ਲੈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆ ਮੇਰੇ ਕੰਪਿਊਟਰ ਕਰਾਹੇ ਵਾਲੇ ਵੀਰ ਦੱਸਣੇ ਵੀ ਐਦਾਂ ਹੋਇਆ ਕਦੀ ਕਿਸੇ ਨਾਲ? ਇੱਥੇ ਹੀ ਪੁੱਟਤਾ ਜੇ ਟਾਇਰ ਕਰਾਹੇ ਦਾ। ਹੁਣ ਮਿਸਤਰੀ ਸਾਹਿਬ ਕੋਲ ਲੈ ਕੇ ਆਏ ਆ, ਡਏ ਕਰਨ ਰਾਜਾ ਵੈਲਡਿੰਗ ਜੀ। ਮਿਸਤਰੀ ਸਾਹਿਬ, ਕਿੱਦਾਂ ਹੋਊਗਾ ਇਹ?
ਹੋ ਜੂਗਾ ਜੀ, ਇੱਥੋਂ ਨਹੀਂ ਟੁੱਟਦਾ ਮੁੜ ਕੇ।
ਇੱਕ ਤਾਂ ਇੱਕ ਤਾਂ ਵੈਲਡਿੰਗ ਇਹੋ ਜਿਹਾ ਕਰਨਾ ਜਿਹੜਾ ਟੁੱਟੇ ਨਾ।
ਇਹ ਚੀਜ਼ ਦਾ ਭਰੋਸਾ ਹੀ ਆ ਤੁਹਾਨੂੰ।
ਸਪੋਰਟਾਂ ਲਾ ਦੇਣੀਆਂ ਨਾਲ ਹੀ। ਇਹ ਚੀਜ਼ ਕਦੀ ਕਿਸੇ ਨਾਲ ਹੋਈ ਨਹੀਂ ਹੈ ਕੰਪਿਊਟਰ ਕਰਾਹੇ ਵਾਲੇ ਨਾਲ ਜਿਹੜੀ ਆਹ ਚੀਜ਼ ਹੋਈ। ਇਹ ਲੋਕਾਂ ਦੀ ਨਜ਼ਰ ਬੁਰੀ, ਕਿਰਾਇਆ ਭਰਿਆ ਜ਼ਿਆਦਾ ਸੀ। ਸੜਕ ਤੇ ਖਲੋ ਗਿਆ ਬੜੀ ਖਿਚਾਈ ਕਰਨ ਡਈ, ਅਜੇ ਦੋ ਚੱਕਰ ਹੀ ਲੱਗੇ ਤੇ ਆਹ ਕੰਮ ਹੋ ਗਿਆ ਸਾਡੇ ਨਾਲ। ਉੱਥੋਂ ਪੁੱਟ ਮਾਰਿਆ। ਕੀ ਕਾਰਨ ਹੋ ਸਕਦਾ ਹੈ ਮੇਰਾ ਵੀਰ ਦੱਸੇ ਕੋਈ, ਜੇ ਪਤਾ ਹੋਵੇ ਕਿਸੇ ਨੂੰ ਤੇ। ਹੁਣ ਡੇ ਆ ਟਰਾਈ ਕਰਨ। ਇਹ ਵੀ ਇੱਕ ਇਹਦਾ ਪੰਗਾ ਵੀ ਪੂਰੀ ਪੂਰੀ ਐਕੂਰੇਸੀ 'ਚ ਇਹਨੂੰ ਵੈਲਡਿੰਗ ਕਰਨਾ ਪੈਣਾ, ਨਹੀਂ ਤੇ ਮੁੜ ਕੇ ਇਹਨੇ ਲੇਵਲ ਖਰਾਬ ਕਰਨ ਡਿਆ ਪੈਣਾ ਜ਼ਮੀਨ ਦਾ। ਮਿਸਤਰੀ ਸਾਹਿਬ ਮੇਰੇ ਨਾਲ ਜਦੋਂ ਡੇ ਜੇ ਵੇਖ ਲਓ ਮਿੱਤਰੋ, ਮੈਨੇ ਭਲਾ ਅੱਜ ਮੇਰਾ ਦਿਮਾਗ ਕੰਮ ਕਰਦਾ ਕੀ ਹੁੰਦਾ।
ਮੈਂ ਜਾਵਾਂ ਫਿਰ?
ਵੇਖਿਓ ਹੁਣ ਜਾਣਾ ਜੀ। ਮਿਸਤਰੀ ਸਾਹਿਬ, ਮੰਨਣੀ ਪਈ ਨਾ ਗੱਲ ਮੇਰੀ, ਵੇਖ ਲਓ ਚੱਲ ਗਿਆ ਕੰਮ।
ਨਹੀਂ ਗਿਆ।
ਥੋੜਾ ਜ਼ਿਆਦਾ ਚੱਲ ਗਿਆ ਜੀ।
ਨਹੀਂ ਗਿਆ।
ਦੋ ਉਂਗਲਾਂ ਪੈਣੀਆਂ ਇਹਦੇ ਵਿੱਚ।
ਤਿੰਨ ਪਾਲਾ ਨੂੰ ਦੋ ਮਹਾਂ ਪੈ
ਤਿੰਨ ਪਾ ਕੇ ਤੇ ਮੁੜ ਕੇ ਇਹ ਪੱਧਰੀ ਨਹੀਂ ਹੋਣੀ ਕਰਨੀ ਇਹਨੇ। ਬਹੁਤ ਹੀ ਪੁਰਾਣੇ ਤੇ ਮਸ਼ਹੂਰ ਮਿਸਤਰੀ ਆ ਆਪਣੇ ਪਿੰਡ ਜਵੰਦਪੁਰ ਦੇ। ਭਾਈ ਦੱਸੋ ਕੁਝ ਵੀ ਇਹਨੂੰ ਛੇਤੀ ਕਰੀਏ, ਹੁਣ ਗੱਲਾਂ ਥੋੜੀ ਕਰਨੀਆਂ ਆਪਾਂ।
ਤੁਸੀਂ ਆਪ ਵੀਡੀਓ ਬਣਾਈ ਜਾਂਦੇ ਜੇ।
ਨਹੀਂ ਨਹੀਂ, ਵੀਡੀਓ ਨਹੀਂ ਆ। ਵੇਖੋ ਇੰਜਣਾਂ ਦਾ ਵੀ ਕੰਮ ਕਰਦੇ, ਕਿੰਨੇ ਇੰਜਣ ਖੁੱਲੇ ਪਏ, ਢੇਰ ਹੀ ਲੱਗੇ ਪਏ ਇੰਜਣ। ਜੇ ਕਿਸੇ ਮੇਰੇ ਵੀਰ ਨੂੰ ਪੁਰਾਣਾ ਨਵਾਂ ਚਾਹੀਦਾ ਹੋਵੇ ਤਾਂ ਸੰਪਰਕ ਕਰ ਸਕਦਾ। ਨੰਬਰ ਇਹਨਾਂ ਦਾ ਆ ਜੇ ਕੰਧ ਤੇ ਲਿਖਿਆ, ਨੋਟ ਕਰ ਲਓ, ਨੜਿਨਵੇਂ ਅਠਾਸੀ ਸਤਾਹਠ ਸਤਾਸੀ ਛਪੰਜਾ। ਮਿਸਤਰੀ ਸਾਹਿਬ ਲਾ ਰਿਹਾ ਜੁਗਾੜ, ਪਰ ਇਹ ਸੂਤਰ ਜਿਹਾ ਨਹੀਂ ਆ ਰਿਹਾ ਸਾਡਾ। ਇੱਥੋਂ ਹੀ ਪੁੱਟਦਾ ਟਾਇਰ ਹੀ ਕਿਰਾਏ ਦਾ। ਟੀ ਐਨ ਡੀ ਡਿਲੀਵਰੀ ਚੱਲਣ ਤਾਂ ਬਹੁਤ ਸੋਹਣਾ ਡਿਆ ਸੀ, ਚਾਰ ਸਾਲ ਹੋ ਗਏ ਆ। ਆਹ ਵਾਕਿਆ ਕਿਸੇ ਦੀ ਨਜ਼ਰ ਲੱਗਣ ਵਾਲੀ ਗੱਲ ਹੋਈ ਸਾਡੇ ਨਾਲ ਅੱਜ। ਤਰਵੰਜਾ ਦਸ। ਮਿੱਤਰੋ, ਇੱਕ ਹੋਰ ਗੱਲ ਕਰਨੀ ਤੁਹਾਡੇ ਨਾਲ। ਇੱਕ ਜਦੋਂ ਆਪਾਂ ਇਹਨੂੰ ਤਾਰਾਂ ਦੇ ਥੱਲੇ ਚਲਾਉਂਦੇ ਆ, ਜਿੱਥੇ ਤਾਰਾਂ ਦੇ ਅਰਥ ਹੋਇਆ, ਚਾਰ ਤਾਰਾਂ ਹੋਈਆਂ, ਉੱਥੇ ਇਹਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਤੇ ਜਿੱਥੇ ਆਪਣੇ ਮਤਲਬ ਤਿੰਨ ਤਾਰਾਂ ਪਈਆਂ, ਜਿੱਥੇ ਇਹਦੇ ਨਾਲ ਅਰਥ ਨਹੀਂ ਨਾ ਹੋਇਆ, ਉੱਥੇ ਆਪਣੇ ਆਪ ਹੀ ਕਿਰਾਇਆ ਤਾਂ ਚੱਲ ਜਾਂਦਾ। ਫਿਰ ਇਹਦਾ ਨੈਟਵਰਕ ਕੱਟਿਆ ਜਾਂਦਾ, ਅਰਥ ਲੈਣ ਡਿਆ ਪੈਂਦਾ ਤੇ ਕਿਰਾਇਆ ਤਾਂ ਚੁੱਕਿਆ ਜਾਂਦਾ। ਜੇ ਇਹਦੇ ਬਾਰੇ ਕਿਸੇ ਨੂੰ ਮੇਰੇ ਵੀਰ ਨੂੰ ਜਾਣਕਾਰੀ ਹੋਵੇ ਤਾਂ ਜਰੂਰ ਕਮੈਂਟ ਕਰਕੇ ਦੱਸਣਾ। ਅੱਜ ਸਾਡੀ ਤੇ ਦਿਹਾੜੀ ਟੁੱਟ ਗਈ, ਆਹ ਸਾਡੇ ਨਾਲ ਪੰਗਾ ਪੈ ਗਿਆ, ਲੱਗੀ ਕਿਸੇ ਦੀ ਨਜ਼ਰ। ਇੱਥੇ ਹੀ ਪੁੱਟ ਬੈਠੇ ਆ। ਹੁਣ ਵੇਖੋ ਕਿੱਦਾਂ ਸੂਤਰ ਆਉਂਦਾ ਹੈ। ਕੰਮ ਬਹੁਤ ਚੜਿਆ ਸਿਰ ਤੇ ਮਹਾਰਾਜ ਦੀ ਕਿਰਪਾ ਨਾਲ। ਤੇ ਇੱਕ ਆਪਾਂ ਆਹ ਜੁਗਾੜ ਲਾਇਆ ਸੀ ਆਪਣੇ ਦਿਮਾਗ ਨਾਲ, ਵਾਈਪਰ ਮੋਟਰ ਕਾਰਾਂ ਦੀ। ਇਹਨੂੰ ਹੱਥ ਨਾਲ ਨਹੀਂ ਗੇੜਨਾ ਪੈਂਦਾ ਗੇੜੀ ਨੂੰ, ਜਦੋਂ ਆਪਾਂ ਰਿਸੀਵਰ ਤਾਂ ਕੱਢਣਾ ਹੁੰਦਾ। ਆ ਵੇਖ, ਪਹਿਲਾਂ ਹੱਥ ਨਾਲ ਗੇੜ ਦਿੰਦੇ ਸੀ, ਹੁਣ ਇਹਦੇ ਸੁੱਚ ਲੱਗੇ ਇੱਥੇ ਦੋ।
ਚਲੋ ਦੋਸਤੋ, ਠੀਕ ਹੈ, ਫਿਰ ਆਪਾਂ ਕਰਾ ਕੇ ਇਹਨੂੰ ਸੈੱਟ ਤੇ ਫਿਰ ਚਲਾ ਕੇ ਦੇਖਦੇ ਆਂ ਕੀ ਦੱਸਦਾ ਵਾ। ਬਾਕੀ ਫਿਰ ਬਾਅਦ ਚ ਆਪਾਂ ਵੀਡੀਓ ਬਣਾ ਕੇ ਪਾਵਾਂਗੇ ਇਹਦੀ ਵੀ ਸੈੱਟ ਬੈਠਾ ਵਾ ਸਾਡੇ ਕੋਲ ਕਿ ਜਾਂ ਨਹੀਂ ਬੈਠਾ, ਫਿਰ ਵੇਖਦੇ ਹਾਂ। ਤੋ thank you, ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਵੀਡੀਓ ਮੇਰੇ ਭਰਾ ਸ਼ੇਅਰ ਕਰ ਦਿਓ ਤੇ ਇੱਕ ਆਪਾਂ ਕੰਪਿਊਟਰ ਕਰਾਏ ਤੇ ਸਪੈਸ਼ਲ ਵੀਡੀਓ ਬਣਾਵਾਂਗੇ, ਇਹਨੂੰ ਸੈੱਟ ਕਿੱਦਾਂ ਕਰਨਾ, ਇਹਨੂੰ ਚਲਾਉਣਾ ਕਿੱਦਾਂ। ਇੱਕ ਮੇਰੇ ਵੀਰ ਦਾ ਅੰਮ੍ਰਿਤਸਰੋਂ ਅੱਜ ਫੋਨ ਆਉਣ ਡਿਆ ਸੀ ਕਿ ਉਹਨਾਂ ਸੈੱਟ ਕਿਤੇ ਨਵੇਂ ਮਾਡਲ ਦਾ ਲੈ ਲਿਆ ਉਹਨਾਂ ਨੇ। ਹੁਣ ਪਹਿਲਾਂ ਉਹਨਾਂ ਕੋਲ ਪੁਰਾਣਾ ਸੈੱਟ ਹੀ, ਹੁਣ ਉਹਨਾਂ ਨੇ ਆਹ ਸੈੱਟ ਲਿਆ ਨਵੇਂ ਮਾਡਲ ਦਾ। ਤੇ ਉਹ ਵੀਰ ਥੋੜਾ ਨਾ ਸੱਤ ਸੌ ਪੰਜ 'ਚ ਪਿਆ ਸੀ, ਉਹਨੂੰ ਆਹ ਸੁੱਚ ਪਹਿਲੇ ਮਾਡਲਾਂ ਤੇ ਨਹੀਂ ਹੁੰਦਾ। ਉਹ ਵਿਚਾਰਾ ਮੈਨੂੰ ਫੋਨ ਕਰਕੇ ਅੱਜ ਪੁੱਛ ਰਿਹਾ ਕਿ ਭਾਜੀ ਆਹ ਸੁੱਚ ਕਾਹਦਾ ਵਾ, ਇਹਨੂੰ ਨੱਪਣਾ ਵਾ ਜਾਂ ਕਿੱਦਾਂ ਵਾ? ਉਹਨਾਂ ਕਿਤੇ ਪੈਲੀ ਨਹੀਂ ਪੱਧਰੀ ਹੋਈ, ਕੋਈ ਪ੍ਰੋਬਲਮ ਆ ਗਈ ਤੇ ਉਹਨੇ ਵਿਚਾਰੇ ਨੇ ਫੋਨ ਕੀਤਾ ਮੈਨੂੰ ਅੱਜ। ਸੋ ਮੇਰਾ ਵੀਰ ਜੇ ਵੀਡੀਓ ਵੇਂਹਦਾ ਹੋਵੇ ਤੇ ਵੀਰੇ, ਇਹ ਸੁੱਚ ਦੀ ਕੋਈ ਹੈ ਨਹੀਂ ਆ, ਕੋਈ ਗੱਲ ਨਹੀਂ ਆ, ਭਾਵੇਂ ਨੱਪੋ ਚੱਲ ਚੱਲਦਾ ਹੋਵੇ, ਭਾਵੇਂ ਇਹ ਬੰਦ ਹੋਵੇ, ਬਸ ਆਪਣੀ ਜਿਹੜੀ ਲੇਜ਼ਰ ਉਹ ਚੱਲਣੀ ਚਾਹੀਦੀ ਆ। ਇਹਦੇ ਨਾਲ ਹੋਰ ਕੋਈ ਕਨੈਕਸ਼ਨ ਨਹੀਂ। ਇਹ ਉਹਨਾਂ ਦਿੱਤਾ ਵੀ ਆਪਣੀ ਸੁੱਖ ਸਹੂਲਤਾਂ ਵਾਸਤੇ ਕਿ ਜਿੱਦਾਂ ਆਪਾਂ ਟਰੈਕਟਰ ਤੇ ਬੈਠੇ ਖਲੋਤੇ ਇਹਨੂੰ ਬੰਦ ਕਰ ਸਕਦੇ ਹਾਂ ਤੇ ਚਲਾ ਸਕਦੇ ਹਾਂ, ਥੱਲੇ ਉਤਰਨ ਦੀ ਲੋੜ ਨਹੀਂ ਆ। ਉਹ ਕਿਉਂਕਿ ਉਹ ਤਾਂ ਕੱਢੀ ਹੁੰਦੀ ਤੇ ਐਡੀ ਦੂਰ ਹੱਥ ਨਹੀਂ ਪਹੁੰਚਦਾ, ਇਹ ਕਰਕੇ ਇਹ ਸੁੱਚ ਦਿੱਤਾ ਮੇਰਾ ਵੀਰ। ਤੇ ਟੈਨਸ਼ਨ ਲੈਣ ਦੀ ਲੋੜ ਨਹੀਂ, ਇਹ ਸੁੱਚ ਦਾ ਕੋਈ ਕਨੈਕਸ਼ਨ ਨਹੀਂ ਪੈਲੀ ਪੱਧਰੀ ਦੇ ਨਾਲ। ਇਹ ਸੁੱਚ ਬਸ ਇਸੇ ਵਾਸਤੇ ਹੀ ਆ ਕਿ ਉਹ ਉੱਪਰ ਚੱਲ ਜਾਂਦੀ ਆ, ਹੱਥ ਨਹੀਂ ਪਹੁੰਚਦਾ ਤਾਂ ਆਪਾਂ ਇੱਥੋਂ ਬੰਦ ਕਰ ਸਕਦੇ ਹਾਂ, ਚਲਾ ਸਕਦੇ ਹਾਂ। ਸੋ ਮੇਰਾ ਵੀਰ ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਤੇ ਅਸੀਂ ਕਰ ਲਈਏ ਵੈਲਡਿੰਗ ਹੁਣ ਥੋੜਾ, ਤੇ ਬਾਅਦ ਦੇ ਵਿੱਚ ਆਪਾਂ ਦੱਸਦੇ ਹਾਂ ਤੁਹਾਨੂੰ ਵੀਡੀਓ ਪਾ ਕੇ। ਮਿਸਤਰੀ ਸਾਹਿਬ ਲੱਗੇ ਹੋਏ ਆ ਵੈਲਡਿੰਗ ਕਰਨ। Thank you, ਬਹੁਤ ਮਿਹਰ- ਮਿਹਰਬਾਨੀ ਸਾਰਿਆਂ ਦੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਮੇਰੇ ਭਰਾ।